ਸੋ ਇੱਕ ਵਾਰ ਫੇਰ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਗਿਣਦੇ ਹਾਂ, ਭਾਗਾਂ ਵਾਲੇ ਗਿਣਦੇ ਹਾਂ ਕਿ ਇਹੋ ਜਿਹੀ ਮੁਕੱਦਸ ਧਰਤੀ, ਇਹੋ ਜਿਹੀ ਉਹ ਕਰਮਾਂ ਵਾਲੀ ਭੂਮੀ, ਜਿਸ ਮਿੱਟੀ ਦੇ ਵਿੱਚ ਮੱਲ ਘੁਲਦੇ ਹੋਣ, ਜਿਸ ਮਿੱਟੀ ਤੇ ਅਖਾੜੇ ਲੱਗਦੇ ਹੋਣ, ਛਿੰਝਾਂ ਲੱਗਦੀਆਂ ਹੋਣ,
ਹੈਲੋ, ਹੈਲੋ, ਹੈਲੋ,
ਉਹ ਮਿੱਟੀ ਪੂਜਣ ਯੋਗ ਹੈ। ਸੋ ਪਿੰਡ ਹੌਜ ਗੰਦੜ ਇਹ ਇਲਾਕਾ ਨਿਵਾਸੀ ਜੋ ਲੰਬੇ ਸਮੇਂ ਤੋਂ ਬਾਬਾ ਜੀ ਦਾ ਮੇਲਾ, ਪੀਰ ਬਾਬਾ ਮੁਹੰਮਦ ਪਨਾਹ ਜੀ, ਜਿਨ੍ਹਾਂ ਦੀ ਸਾਲਾਨਾ ਬਰਸੀ, ਜਿਨ੍ਹਾਂ ਦੀ ਸਾਲਾਨਾ ਯਾਦ ਦੇ ਵਿੱਚ ਹਰ ਸਾਲ ਬਹੁਤ ਭਾਰੀ ਮੇਲਾ ਲੱਗਦਾ ਹੈ। ਇੱਕ ਵਾਰ ਫੇਰ ਇਸ ਮੇਲੇ ਦੇ ਪ੍ਰਬੰਧਕਾਂ ਨੂੰ, ਇਸ ਮੇਲੇ ਦੇ ਸੇਵਾਦਾਰਾਂ ਨੂੰ ਆਪਣੇ ਵੱਲੋਂ, ਯਾਨੀ ਸੰਧੂ ਸੁਰਜੀਤ ਸੰਗੀਤਕ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਹੋਏ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈ। ਮੁੱਖ ਸੇਵਾਦਾਰ ਸਵਰਗਵਾਸੀ ਚੰਨ ਰਾਮ ਜੀ, ਉਹਨਾਂ ਦਾ ਪਰਿਵਾਰ, ਬਾਬਾ ਤਿਲਕ ਰਾਜ ਜੀ, ਉਹਨਾਂ ਦਾ ਪਰਿਵਾਰ, ਬਾਬਾ ਭਗਵਾਨ ਦਾਸ ਜੀ, ਬਹੁਤ ਹੀ ਧੰਨਵਾਦੀ ਹਾਂ। ਬਾਬਾ ਜੀ ਦੇ ਦਰਬਾਰ ਦੀ ਸੇਵਾ ਨਿਭਾ ਰਹੇ ਸੇਵਾਦਾਰ ਕ੍ਰਿਸ਼ਨ ਲਾਲ ਜੀ, ਬਹੁਤ ਸਾਰੇ ਨੌਜਵਾਨ ਜਿਨ੍ਹਾਂ ਦੇ ਮੈਂ ਨਾਮ ਲੈਣ ਲੱਗਾਂਗਾ ਤਾਂ ਸ਼ਾਇਦ ਵਕਤ ਵੀ ਲੱਗੇਗਾ ਔਰ ਲਿਸਟ ਵੀ ਲੰਬੀ ਹੋ ਜਾਵੇਗੀ। ਸੋ ਉਹਨਾਂ ਸਾਰੇ ਹੀ ਸੇਵਾਦਾਰਾਂ ਦੇ ਨਾਮ ਬਾਬਾ ਜੀ ਆਪ ਜਾਣੇ। ਇੱਕ ਵਾਰ ਫੇਰ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਦਾ, ਨਗਰ ਨਿਵਾਸੀਆਂ ਦਾ, ਨਗਰ ਪੰਚਾਇਤ ਦਾ ਧੰਨਵਾਦ ਕਰਦੇ ਹੋਏ, ਸਾਨੂੰ ਹੁਕਮ ਲੱਗਾ ਹੈ ਤੁਹਾਡੀ ਖਾਤਰਦਾਰੀ ਦੇ ਵਿੱਚ, ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਣ ਦੇ ਲਈ। ਸੋ ਆਪਣੇ ਵੱਲੋਂ ਆਪਣੇ ਪੀਰ ਮੁਰਸ਼ਦ, ਆਪਣੇ ਸਾਈਂ, ਆਪਣੇ ਪੈਗੰਬਰ, ਆਪਣੇ ਗੁਰੂ ਸਾਹਿਬਾਨ, ਆਪਣੇ ਰੱਬ ਰਹੀਮ, ਆਪਣੇ ਉਸਤਾਦ ਲੋਕ, ਆਪਣੇ ਮਾਈ ਬਾਪ, ਉਹਨਾਂ ਦਾ ਧਿਆਨ ਧਰਦੇ ਹੋਏ, ਓਟ ਆਸਰਾ ਲੈਂਦੇ ਹੋਏ, ਸਰਬੱਤ ਦਾ ਭਲਾ ਮੰਗਦੇ ਹੋਏ, ਤੁਹਾਡੇ ਸਭ ਦੀਆਂ ਖੈਰਾਂ ਮੰਗਦੇ ਹੋਏ, ਧੜਕਦਾ ਏ ਦਿਲ ਮੇਰਾ ਜੇ ਤੂੰ ਧੜਕਾਵੇਂ ਤਾਂ, ਚੱਲਦੇ ਨੇ ਸਾਹ ਮੇਰੇ ਜੇ ਤੂੰ ਚਲਾਵੇਂ ਤਾਂ, ਨੂਰ ਤੇਰੇ ਚੋਂ ਉਪਜਿਆ ਹਾਂ, ਨਾ ਕੋਈ ਮੇਰੀ ਜ਼ਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਆਪਣੇ ਵੱਲੋਂ ਆਪਣੀ ਸਟੇਜ ਦਾ ਆਗਾਜ਼ ਜਨਾਬ ਸੰਧੂ ਸੁਰਜੀਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਪਿੰਡ ਹੌਜ਼ ਗੰਦੜ ਪੀਰ ਬਾਬਾ ਮੁਹੰਮਦ ਪਨਾਹ ਜੀ, ਜਿਨ੍ਹਾਂ ਦਾ ਬੜੇ